ਅੱਜ ਤਰੀਕ 21 ਦੂਜੇ ਮਹੀਨੇ ਦੀ ਤੇ ਆਏ ਆ ਮਾਨਸਾ ਪਸ਼ੂ ਮੰਡੀ ਤੇ ਦਿਖਾਉਂਦੇ ਆ ਕੀ ਰੇਟ ਹੈ। ਤੇ ਪਰਚੀ ਦਾ ਰੌਲਾ ਮੰਡੀ ਦੇ ਵਿੱਚ ਪੈ ਗਿਆ, 4% ਪਰਚੀ ਕਰਤੀ। ਪਹਿਲਾਂ ਤਾਂ ਹੁੰਦੀ ਸੀ 2000 ਰੁਪਈਆ ਉੱਕਾ ਪੁੱਕਾ, ਤੇ ਹੁਣ ਲੈਣ ਵਾਲੇ ਨੂੰ 4%। ਤੇ ਕਿਹੜਾ ਬੰਦਾ ਲੈ ਕੇ ਆਊ ਡੰਗਰ ਵੇਚੂ, ਉਹ ਤੋਂ ਉਹੀ 10 ਰੁਪਏ ਪਰਚੀ ਤੇ ਜਾਂ ਐਂਟਰੀ ਫੀਸ ਥੋੜੀ ਬਹੁਤੀ ਕਿਹੜੀ ਹੁੰਦੀ ਆ, 100-200 ਰੁਪਈਆ। ਤੇ ਬਣੇ ਰਹੋ ਮਾਲਵਾ ਬਲੌਗਰ YouTube channel ਨਾਲ ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਰਹਿੰਦੇ ਨੇ। ਫੁਲਕਾਰੀ ਫੁਲਕੂਰੀ ਪਾ ਕੇ ਲਿਆਇਆ ਬਾਈ ਮੱਝ ਤੇ ਸੂਏ ਪੁੱਛਦੇ ਆ ਕਿਵੇਂ ਆ, ਕਿਵੇਂ ਸੂਏ ਆ ਮੱਝ ਇਹ?
ਸੂਏ ਇਹ ਦੂਜੇ ਆ ਜੀ।
ਦੂਜੇ। ਤੇ ਦੁੱਧ ਕਿੰਨਾ?
18 ਲੀਟਰ ਆਈ ਇਹ ਥੱਲੇ, ਕੱਲ੍ਹ ਹੀ ਸੂਈ ਹੈ ਜੀ।
ਕੱਲ ਸੂਈ ਆ, 18 ਲੀਟਰ ਦੁੱਧ ਹੈ। ਤੇ ਜਾਨਵਰ ਕੀ ਆ ਇਹਦਾ? ਕੱਟਾ? ਕੱਟਾ ਮਗਰ ਕੱਟੀ?
ਕੱਟੀ ਆ, ਕੱਟੀ ਜੀ।
ਕੱਟੀ ਆ। ਕੱਲ ਸੂਈ ਆ, ਕੱਟੀ ਆ ਮਗਰ। ਤੇ ਦੁੱਧ ਕਿੰਨੇ ਲੀਟਰ ਕਿਹਾ?
18 ਲੀਟਰ ਆਈ ਜੀ।
18 ਲੀਟਰ ਦੁੱਧ। ਤੇ ਦੂਜੇ ਸੂਏ ਰੇਟ ਕੀ ਕਰਦਾ?
235 ਜੀ।
235।
ਮਾਨਤਾਨ ਹੋ ਜੀ ਮੌਕੇ ਤੇ ਜੀ।
ਅੱਛਾ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਆਹ ਮੱਝ ਦੂਜੇ ਹੈ ਕਿ ਪਹਿਲਣ ਹੈ ਕਿ ਤੀਜੇ ਹੈ, ਜ਼ਰੂਰ ਦੱਸਣਾ। ਤੇ ਵੀ ਹਿਸਾਬ ਕਿਤਾਬ ਜਿਹਾ ਲਾ ਕੇ ਇਹਦੀ ਉਮਰ ਦਾ ਅੰਦਾਜ਼ਾ ਲਾ ਕੇ ਦੱਸੋ ਵੀ ਇਹ ਕਿੰਨੇ ਚਿਰ ਦੀ ਹੈ। ਤੇ ਮੌਕੇ ਤੇ ਕਿੰਨੇ ਪੈਸਿਆਂ ਦੀ ਛੱਡੇਗਾ ਭਲਾ?
190।
190 ਦੀ ਛੱਡ ਦੋਗੇ ਪੱਕਾ?
ਹਾਂਜੀ।
ਅੱਛਾ, ਤੇ ਮੋਬਾਈਲ ਨੰਬਰ ਆਪਣਾ?
ਦੱਸੀ ਨੰਬਰ।
ਨੰਬਰ ਆ ਜੀ 98785 33325।
ਹੌਲੀ ਬੋਲ।
98785 33325।
ਤੇ ਅੱਖਾਂ 'ਚ ਕਿਉਂ ਹੱਸਦਾ ਬੰਦਾ? ਅੱਖਾਂ 'ਚ ਹੱਸਦਾ।
ਅੱਸੂ ਹੈਗੇ ਹੀ ਆ ਜੀ, ਜਦੋਂ ਅੱਸੂ ਉਹੀ ਬੰਦਾ ਜਿਹੜਾ ਖੜਾ ਹੋਊਗਾ ਜੀ।
ਹਾਂ, ਤੇ ਦੁੱਧ ਕਿੰਨੇ ਲੀਟਰ ਹੈਗਾ?
16 ਲੀਟਰ ਤਾਂ ਜਿਹੜਾ ਜੀ, 18 ਦੇਊ ਐਤਕੀ।
18 ਦੇਊ।
ਹਾਂਜੀ, 16 16 ਤਿਆਰ ਹੈ ਜੀ।
ਇੱਕ ਡੱਗ ਚੋਵੇ, ਦੋ ਚੋਵੇ? ਅੱਛਾ ਜੀ,
ਹਾਂ, ਕਦੋਂ ਕਿੰਨੇ ਵਾਰੀ ਚੋਲੇ?
ਹੁਣ ਬੌਲਾ ਤਿਆਰ ਆ ਜੀ ਇਹਦਾ।
ਕਿੰਨੇ ਮਰਜ਼ੀ ਵਾਰ ਚੋਵੇ। ਕਿ ਪਿੰਡ ਕਿਹੜਾ ਆਪਣਾ?
ਸਾਧੂ ਵਾਲਾ।
ਸਾਧੂ ਵਾਲਾ ਜੀ।
ਸਾਧੂ ਵਾਲਾ, ਠੀਕ ਹੈ।
ਹਾਂਜੀ,
ਤੇ ਲੈ ਬਾਈ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਇਹਦਾ ਆਰਡਰ ਉਡਰ ਦਿਖਾ ਦਿਆਂ ਸਮਾਰ ਕੇ।
ਠੰਡੀ ਸੀਲ ਵਧੀਆ ਜੀ।
ਇਹ ਆ ਲਓ ਜੀ। ਤੇ ਲਾਈਵ ਵੀ ਕਾਲ ਚ ਫਿਰਦਾ ਡੁੱਬ ਜਾਣਾ ਨਜ਼ਰ ਨਜ਼ਰ ਤੋਂ। ਤੇ ਆ ਦੇਖ, ਇੱਕ ਹੋਰ ਮੱਝ ਦਿਖਾਉਂਦੇ ਅੱਜ ਮਾਨਸਾ ਪਸ਼ੂ ਮੰਡੀ ਤੇ ਆਈ ਹੋਈ। ਤੇ ਤੋਰਾ ਚ ਕਰਵਾ ਦੇ ਸੋਹਣਿਆ ਓਏ ਇੱਕ ਵਾਰੀ। ਇਹ ਆ ਲਓ ਜੀ, ਆਰਡਰ ਕੁਆਲਿਟੀ ਕਰ ਲਓ ਇੱਕ ਵਾਰੀ ਮੱਝ ਦੀ ਚੈੱਕ, ਤੋਰਾ ਤਾਰਾ, ਤੇ ਫੇਰ ਕਰਦੇ ਇਹਦੇ ਨਾਲ ਗੱਲ ਆਪਾਂ ਵੀ ਕੀ ਰੇਟ ਤੇ ਕਿੰਨਾ ਦੁੱਧ। ਆ ਜਾ ਮੋੜ ਲਿਆ ਸੋਹਣਿਆ, ਇੱਕ ਵਾਰੀ ਫੇਸ ਪੁੱਛ ਕਰ ਲਓ ਚੈੱਕ ਮੱਝ ਦਾ। ਤੇ ਆਰਡਰ ਚੰਗਾ ਬਣਾਇਆ ਹੋਇਆ, ਸਾਰੀ ਇਹਦੀ ਵੀ ਡਿਟੇਲ ਲੈ ਕੇ ਦੱਸੂਗਾ ਇਹ ਕਿੰਨੇ ਪੈਸੇ ਦੀ ਹੈ ਤੇ ਕਿੰਨਾ ਦੁੱਧ ਹੈ। ਇਹ ਆ ਲਓ ਜੀ, ਇੱਕ ਵਾਰੀ ਮੈਂ ਇਧਰੋਂ ਦਿਖਾ ਦਿਆਂ।
ਕੀ ਮੰਗਦੇ ਹੋ ਬਾਈ ਇਹਦਾ?
ਇਹ ਆਓ ਲਓ ਜੀ। ਤੇ ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਪਿੰਡ ਧੌਲਾ ਜੀ।
ਧੌਲਾ, ਠੀਕ ਹੈ। ਇਹ ਕਿਹੜੀ ਮੱਝ ਆਪਾਂ ਹੁਣ ਤੋਰ ਕੇ ਦਿਖਾਈ ਹੈ? ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ?
ਇਹ ਥੱਲੇ ਵੀ 15 ਕਿਲੋ।
15 ਲੀਟਰ ਦੁੱਧ। ਤੇ ਕਿੰਨੇ ਦਿਨਾਂ ਦੀ ਸੂਈ ਹੈ?
ਹੈਗੀ ਆ ਬਈ 10 ਕਿਲੋ ਦੀ।
ਆ ਮਗਰ ਕੱਟਾ, ਤੇ ਮਗਰ ਕੱਟਾ ਤੇ 15 ਦਿਨਾਂ ਦੀ ਸੂਈ। ਤੇ ਕਿੰਨੇ ਲੀਟਰ ਦੁੱਧ ਦੱਸਿਆ?
15 ਕਿਲੋ ਜੀ।
15 ਲੀਟਰ ਦੁੱਧ।
ਹਾਂ ਬਈ।
ਤੇ ਸੂਏ ਕਿਵੇਂ ਆ?
ਸੂਏ ਤੀਜੇ।
ਤੀਜੇ ਸੂਏ। ਤੇ ਹੁਣ ਪੈਸੇ ਦੀ ਕੀ ਡਿਮਾਂਡ ਕਰਦੇ ਇਹਦੀ?
ਧੌਲੇ ਤੋਂ ਲੈ ਕੇ ਗਿਆ।
1.25 ਦੀ ਦੇ ਦੋਗੇ? ਤੇ ਮੌਕੇ ਤੇ ਕੁਛ
ਮਾਨਤਾਨ ਕਰਦਾ ਜਿਹੜਾ ਕੋਈ ਤੇਰੀ ਵੀਡੀਓ ਦੇਖ ਕੇ ਉੱਪਰ ਮੇਰਾ।
ਅੱਛਾ, ਠੀਕ ਹੈ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 75088 83132।
ਇੱਕ ਵਾਰੀ ਫਿਰ ਬੋਲੀ।
75088 83132।
ਆ ਲਓ ਵੀਰੇ, ਇਹ ਆ ਮੱਝ ਤੇ ਇਹ ਮਗਰ ਕੱਟਰੂ ਹੈ। ਇੱਕ ਵਾਰੀ ਮੈਂ ਫੇਰ ਕੈਮਰਾ ਮਾਰਦਾ।
ਪੂਰਾ 14 ਕਿਲੋ ਘਰੋਂ ਦੁੱਧ ਆਪਣੇ ਮਿਣ ਕੇ ਲਏ ਬੰਦਾ, ਉਹਦਾ 15 ਕਿਲੋ ਦਾ ਆਪਾਂ ਕਿਲੋ ਘੱਟ ਹੀ ਦਿੱਤਾ।
ਅੱਛਾ, ਭਾਵੇਂ ਦੋ ਡੰਗ ਚੋਲੇ ਇੱਕ ਚੋਵੇ। ਠੀਕ ਹੈ ਬਾਈ। 15 ਲੀਟਰ ਦੁੱਧ ਕਹਿੰਦੇ ਬਾਈ ਤੋਲ ਕੇ ਦੇਵਾਂਗੇ, ਇੱਕ ਡੰਗ ਚੋਵੇ ਦੋ ਡੰਗ ਚੋਵੇ, ਠੰਡੀ ਸੀਲ ਬਿਲਕੁਲ। ਤੇ ਸੰਪਰਕ ਕਰ ਲਿਓ, ਮੋਬਾਈਲ ਨੰਬਰ ਬਾਈ ਨੇ ਬੋਲਤਾ।
ਲਓ ਜੀ।
ਆ ਲਓ ਜੀ।
ਰੋਕ ਲੈ, ਰੋਕ ਲੈ, ਚੱਲ ਬੱਚੇ ਤੇ ਲੈ ਜਾਣ ਦੇ, ਬੱਚੇ ਤੇ ਲੈ ਚੱਲ, ਨਾਲ ਬੱਚੇ ਦੀ ਬਣਾ ਲਈ।
1 ਪੁਆਇੰਟ। ਠੀਕ ਹੈ। ਦੁੱਧ ਕਿੰਨੇ ਲੀਟਰ ਇਹਦੇ ਥੱਲੇ ਬਾਈ? ਦੁੱਧ ਕਿੰਨਾ ਹੋਣਾ?
17 ਲੀਟਰ ਕੇ ਦੇ ਦਾਂਗੇ ਭਾਵੇਂ ਭੈਣੀ।
17 ਲੀਟਰ। ਅੱਛਾ, ਠੀਕ ਹੈ। ਤੇ ਆ ਕਟਰੂ ਬਹੁਤ ਸ਼ਾਨਦਾਰ ਆ, ਮਗਰ ਕੱਟੀ ਆ ਕੱਟਾ?
ਕੱਟਾ ਜੀ।
ਕੱਟਾ, ਠੀਕ। ਇਹ ਕਹਿੰਦਾ 17 ਲੀਟਰ ਦੁੱਧ ਦੇ ਦਿਆਂਗੇ। ਮੈਂ ਇੱਕ ਇੱਧਰੋਂ ਦਿਖਾ ਕੇ ਦਿਖਾ ਦਿਆਂ। ਤੇ ਆ ਲਓ ਜੀ, ਉਮਰ ਦੀ ਤਾਂ ਹੈਗੀ ਆ ਤੇ ਚੌਥੇ ਪੰਜਵੇਂ। ਤੇ ਆ ਲਓ ਜੀ, ਇਹ ਮੱਝ ਦਿਖਾਉਂਦੇ ਆਂਗੇ। ਇਹ ਬਾਈ ਕਹਿੰਦਾ 2 ਮਹੀਨੇ ਤੋਂ ਉੱਤੇ ਸੂਈ ਹੈ, ਘਰ ਦੀ ਹੈ, ਕੋਈ ਇਹ ਬੰਦਾ ਵਪਾਰ ਨਹੀਂ ਕਰਦਾ। ਤੇ ਦੁੱਧ ਕਹਿੰਦਾ 10 ਲੀਟਰ ਹੁਣ ਵੀ ਹੈਗਾ, ਤੇ ਪਹਿਲਾਂ ਤਾਂ ਵੱਧ ਹੀ ਕੱਢਿਆ। ਤੇ ਸਾਰੀ ਇਹਦੀ ਡਿਟੇਲ ਪੁੱਛੂੰਗਾ। ਇੱਕ ਵਾਰੀ ਮੈਂ ਇਹਦਾ ਆਰਡਰ ਕੁਆਲਿਟੀ ਦਿਖਾ ਦਿਆਂ ਮੱਝ ਦੀ। ਤੇ ਆ ਲਓ ਜੀ ਦੂਰੋਂ, ਤੇ ਇਹਦੀ ਸਾਰੀ ਡਿਟੇਲ ਪੁੱਛਦਾ ਮੈਂ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ।
ਤੇ ਜਿਹੜੀਆਂ ਜਿਨ੍ਹਾਂ ਦੇ ਪਸ਼ੂ ਜਾਣੀ ਮੱਝਾਂ ਗਾਵਾਂ ਗੱਭਣ ਨਹੀਂ ਰਹਿੰਦੀਆਂ, ਉਹਨਾਂ ਦਾ ਸਾਡੇ ਕੋਲ ਸਾਥੀ ਇਲਾਜ ਹੈ ਜੀ, ਸਾਡੇ ਕੋਲੋਂ ਦਵਾਈ ਲਓ।
ਤੇ ਆ ਲਓ, ਤੇ ਸਾਰੀ ਇਹਦੀ ਡਿਟੇਲ ਲੈ ਕੇ ਦੱਸ।
ਜਿਹੜੀਆਂ ਮੱਝਾਂ ਗਾਵਾਂ ਗੱਭਣ ਨਹੀਂ ਰਹਿੰਦੀਆਂ ਬਾਹਰ
ਆਹ ਸਾਰੀ ਡਿਟੇਲ ਪੁੱਛਦਾ ਇਹ ਤੋਂ ਬਾਈ ਤੋਂ। ਚਲੋ ਫਿਰ ਹੁਣ ਇਹਦਾ ਕੀ ਪੈਸਾ ਮੰਗਦਾ ਬਾਈ ਇਹ ਪੁੱਛ ਕੇ, ਉਹ ਤੋਂ ਦੱਸ ਕੇ ਪੁੱਛ ਕੇ ਦੱਸਦੇ ਹਨਾ। ਲੈ ਵੀ ਸਾਰੀ ਬਾਈ ਇੱਕ ਵਾਰੀ ਫੇਸ ਪੁੱਛ ਕਰ ਲਓ ਚੈੱਕ। ਤੇ ਆ ਮਗਰ ਬੱਚਾ ਇਹਦੇ, ਤੇ ਰੇਟ ਵੀ ਠੀਕ ਹੀ ਲਾਊਗਾ। ਤੇ ਜ਼ਰੂਰ ਪੁੱਛ ਕੇ ਦੱਸਦਾ ਵੀ ਇਹ ਕਿੰਨੇ ਪੈਸਿਆਂ ਦੀ ਤੇ ਕਿੰਨਾ ਦੁੱਧ ਹੈ ਇਹਦੇ ਥੱਲੇ। ਆ ਜਾਂਦੇ ਬਾਈ ਨੂੰ, ਉਧਰ ਵਪਾਰੀ ਲੱਗਿਆ ਹੋਇਆ, ਹੋ ਸਕਦਾ ਤਾਂ ਇਹ ਵਿਕ ਜੂ, ਨਾ ਵਿਕੀ ਤਾਂ ਜ਼ਰੂਰ ਦੱਸੂਗਾ।
ਖੁਸ਼ਖਬਰੀ ਵਾਲੀ ਗੱਲ ਹੈ ਜੀ। ਭਾਰ ਪੈਣ ਦੀ ਅਤੇ ਜਿਹੜੀਆਂ ਮੱਝਾਂ ਗਾਵਾਂ
ਆ ਲਓ ਜੀ, ਫੇਸ ਕਰ ਲਓ ਇੱਕ ਵਾਰੀ ਚੈੱਕ। ਤੇ ਹੁਣ ਡਿਮਾਂਡ ਕਿੰਨੇ ਪੈਸੇ ਦੀ ਆ ਬਾਈ ਇਹਦੀ?
80000 ਰੁਪਏ।
ਹੈਂ?
80000 ਰੁਪਏ।
80,000 ਦੀ। ਮੌਕੇ ਤੇ ਕਰ ਲਓ ਕੁਛ।
ਮਾੜਾ ਮੋਟਾ ਹੋ ਜੂ ਬਸ ਮਾਨਤਾਨ।
Mobile number?
Mobile number ਹੈਗਾ 9877247107।
ਤੇ ਨਾਂ ਕੀ ਆਪਣਾ?
ਗੁਰਪ੍ਰੀਤ ਸਿੰਘ।
ਪਿੰਡ ਕਿਹੜਾ?
ਨੰਗਲ ਖੁਰਦ।
ਨੰਗਲ ਖੁਰਦ। ਲਓ ਜੀ, 20 ਕੁ ਦਿਨਾਂ ਦੀ ਬਾਈ ਕਹਿੰਦਾ ਗੱਭਣ, ਪਰ ਕਹਿ ਕੇ ਨਹੀਂ ਦਿੰਦੇ ਵੀ ਗੱਭਣ ਹੈ, ਪਰ ਹੈ ਗੱਭਣ। 20 ਕੁ ਦਿਨਾਂ ਦੀ ਸਮਰੀ ਹੋਈ ਹੈ ਤੇ ਰੇਟ ਹੋਰ ਵੀ ਠੀਕ ਕਰ ਲੂਗਾ ਬਾਈ, ਕੋਈ ਗੱਲ ਨਹੀਂ।
ਟੀਕਾ ਭਰਿਆ ਹੋਇਆ
ਇੱਕ ਹੋਰ ਮੱਝ ਦਿਖਾਉਂਦੇ ਆਂਗੇ ਤੇ ਆਰਡਰ ਕਰ ਲਓ ਇੱਕ ਵਾਰੀ ਚੈੱਕ ਕਰਮ ਵਾਲੀ ਦਾ। ਇਹ ਆ ਲਓ ਜੀ, ਇਹਦੀ ਵੀ ਸਾਰੀ ਡਿਟੇਲ ਲੈ ਕੇ ਦੱਸਦਾ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ। ਮੱਝ ਤਾਂ ਹੋਊਗੀ ਚੌਥੇ ਵਾਂਗੂ। ਤੇ ਫੇਸ ਕਰ ਲਓ ਇੱਕ ਵਾਰੀ ਚੈੱਕ ਤੇ ਪੁੱਛਾਂਗੇ ਵੀ ਕਿਵੇਂ ਸੂਏ ਤੇ ਕੀ ਰੇਟ ਹੈ। ਤੇ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਚੈੱਕ। ਆ ਲਓ ਜੀ, ਆ ਬੱਚਾ ਮਗਰ ਕੀ ਆ ਜੀ ਇਹਦੇ? ਕੱਟੀ ਆ ਜੀ। ਕਿੰਨੇ ਚਿਰ ਦੀ ਸੂਈ ਆ? ਹੋ 4 ਕੁ ਦਿਨਾਂ ਦੀ ਸੂਈ ਆ। ਦੁੱਧ ਕਿੰਨੇ ਲੀਟਰ ਹੋਣੇ ਥੱਲੇ? 15 ਲੀਟਰ। 15 ਲੀਟਰ ਦੁੱਧ ਤੇ 4 ਕੁ ਦਿਨਾਂ 5 ਦੀ ਸੂਈ ਆ। ਤੇ ਕਿੰਨੇ ਸੂਏ ਹੋਣੇ ਮੱਝ?
ਤੀਜੇ ਸੂਏ।
ਤੀਜੇ। ਅੱਛਾ, ਤੇ ਡਿਮਾਂਡ ਕੀ ਕਰਦੇ ਹੋਣੇ ਜੀ?
ਡੇਢ।
ਡੇਢ। ਮੌਕੇ ਤੇ ਕੁਛ ਘਟੋਗੇ?
ਹਾਂ ਜੀ।
ਹੈਂ? ਤੇ ਮੋਬਾਈਲ ਨੰਬਰ ਆਪਣਾ ਬੋਲ।
96461 ਜੀ।
ਹਾਂ,
60682।
ਇੱਕ ਵਾਰੀ ਫਿਰ ਬੋਲਿਓ।
96461 ਜੀ।
ਹਾਂ, ਠੀਕ ਹੈ।
60682।
ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਪਿੰਡ ਕਿਹੜਾ ਆਪਣਾ?
ਪਿੰਡ ਚਹਿਲਾਂ ਵਾਲਾ ਜੀ।
ਚਹਿਲਾਂ ਵਾਲਾ। ਹਾਂ ਠੀਕ ਹੈ। ਤੇ ਇੱਕ ਵਾਰੀ ਮੈਂ ਮੱਝ ਨੂੰ ਫੇਰ ਦਿਖਾ ਦਿਆਂ। ਦੁੱਧ ਕਿੰਨੇ ਲੀਟਰ ਹੈ ਇਹਦੇ ਥੱਲੇ? 15 ਲੀਟਰ। ਠੀਕ ਹੈ, 15 ਲੀਟਰ ਦੁੱਧ ਆਦਾ ਬਾਈ। ਚੌਥਾ ਦਿਨ ਹੀ। ਅੱਛਾ ਜੀ, ਠੀਕ ਹੈ ਜੀ। ਚਲੋ ਲੈ ਬਾਈ ਨਾਲ
ਦਵਾਈ ਹੈ ਜੀ।
ਸੰਪਰਕ ਕਰ ਲਿਓ ਬਾਈ ਦੀ। ਦਿਖਾਉਂਦੇ ਇੱਕ ਹੋਰ ਮੱਝ। ਇਹ ਕੱਟਾ ਮਗਰ ਨੀਲੀ ਰਾਵੀ ਚ ਲੱਗਦਾ। ਠੀਕ ਹੈ, ਲੈ ਇਹਦੀ ਵੀ ਸਾਰੀ ਡਿਟੇਲ ਲੈਣਾ। ਇੱਕ ਵਾਰੀ ਮੈਂ ਆਰਡਰ ਕੁਆਲਿਟੀ ਦਿਖਾ ਦਿਆਂ। ਲੈ ਤੋਰ ਤਾਰ ਤੇ ਮਾੜੀ ਜੀ ਕਿਰਾ। ਇਹ ਆ ਲਓ ਜੀ, ਦਰਮਿਆਨੇ ਕੱਦ ਦੀ, ਆਰਡਰ ਕੁਆਲਿਟੀ ਬੜੀ ਸੁਨੱਖੀ ਬਣਾਈ ਹੋਈ ਹੈ। ਇਹਦੀ ਸਾਰੀ ਡਿਟੇਲ ਲਵਾਂਗੇ ਵੀ ਕਿੰਨੇ ਪੈਸਾ, ਕਿੰਨਾ ਦੁੱਧ ਤੇ ਕਿਹੜੇ ਪਿੰਡੋਂ। ਤੇ ਆ ਜਾ ਮੋੜ ਦਿਆ ਸੋਹਣਿਆ। ਤੇ ਇੱਕ ਵਾਰੀ ਫੇਸ ਕਰ ਲਓ ਚੈੱਕ। ਤੇ ਆ ਲਓ ਜੀ, ਦਿਖਾ ਦੇ ਇੱਕ ਵਾਰੀ। ਗੈਪ ਵਾਲਾ ਥਣ ਲੱਗਿਆ ਹੋਇਆ ਸਾਰਾ। ਤੇ ਇੱਕ ਵਾਰੀ ਇਧਰੋਂ ਦਿਖਾ ਦੇ। ਇਹ ਆ ਲਓ ਜੀ, ਤੇ ਸਾਰੀ ਡਿਟੇਲ ਪੁੱਛਦਾ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਉੜਤ ਭਗਤ ਰਾਮ।
ਅੱਛਾ, ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਕਰਮਾਂ ਵਾਲੀ ਥੱਲੇ?
12 ਲੀਟਰ।
12 ਲੀਟਰ ਦੁੱਧ।
ਹਾਂਜੀ।
ਸੂਈ ਨੂੰ ਕਿੰਨਾ ਕੁ ਚਿਰ ਹੋਇਆ?
ਇਹਨੂੰ ਹੋ ਗਏ 9ਵਾਂ 10ਵਾਂ ਦਿਨ।
9-10 ਦਿਨ ਹੀ ਹੋਏ ਨੇ।
ਹਾਂਜੀ ਹਾਂਜੀ ਹਾਂਜੀ।
ਮਗਰ ਕੱਟਾ। ਠੀਕ ਹੈ। ਤੇ ਦੁੱਧ ਕਿੰਨਾ ਦੱਸਿਆ ਸੀ?
12 ਲੀਟਰ।
12 ਲੀਟਰ। ਤੇ ਰੇਟ ਕੀ ਕਰਦੇ ਹੁਣ ਇਹਦਾ?
140 ਜੀ।
140।
ਹਾਂਜੀ।
140 ਮੌਕੇ ਤੇ
ਉਹ ਮਾਨਤਾਨ ਹੋਇਆ।
ਮੌਕੇ ਤੇ ਮਾਨਤਾਨ।
ਹਾਂਜੀ ਹਾਂਜੀ।
ਅੱਛਾ, ਤੇ ਠੀਕ ਹੈ। ਤੇ ਸੂਏ ਕਿਵੇਂ ਹੁਣ ਇਹ?
ਦੂਜਾ ਜੀ, ਦੂਜਾ।
ਦੂਜੇ ਸੂਏ।
ਹਾਂਜੀ, ਘਰੋਂ ਮੱਝ।
ਅੱਛਾ, ਤੇ ਰੇਟ ਕੀ ਕਰਦੇ ਹੁੰਦੇ ਇਹਦਾ?
140 ਜੀ।
140। ਮੌਕੇ ਤੇ ਥੋੜਾ ਬਹੁਤਾ ਹੋ ਜੂ।
ਉਹ ਦੇਖ ਲਾਂਗੇ ਮੌਕਾ ਬਚਾਰਾਂਗੇ। ਹਾਂਜੀ ਹਾਂਜੀ।
ਅੱਛਾ, ਮੋਬਾਈਲ ਨੰਬਰ
99150 82887।
ਇੱਕ ਵਾਰੀ ਫੇਰ ਬੋਲਿਓ।
99150 82887।
ਅੱਛਾ, ਆ ਲੈ ਬਾਈ, ਟੇਢੇ ਕੱਟ ਦੀ ਆ ਥੋੜੀ ਜੀ। ਤੇ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਨੇੜੇ ਹੋ ਕੇ, ਤੇ ਕਿਹੜੇ ਵੀਰ ਭਾਈ ਨੂੰ ਚਾਹੀਦੀ ਹੈ ਤੇ ਸੰਪਰਕ ਨੰਬਰ ਬੋਲਤਾ ਤੇ ਸੰਪਰਕ ਕਰ ਲਿਓ। ਤੇ ਆ ਲਓ ਜੀ, ਰੇਟ ਮੌਕੇ ਤੇ ਹੋ ਜਾਂਦਾ ਹੁੰਦਾ, ਕੇਰਾਂ ਦੱਸਣ ਦਾ ਰੇਟ ਵੱਧ ਹੀ ਹੁੰਦਾ, ਤੇ ਜਦੋਂ ਕਿਸੇ ਨਾਲ ਸੰਪਰਕ ਕਰੋ ਤਾਂ ਜਾਇਜ਼ ਹੋ ਜਾਂਦਾ ਰੇਟ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਆ ਲਓ ਜੀ। ਲੈ ਵੀ ਮਿੱਤਰੋ, ਆਇਆਂਗੇ ਅੱਜ ਮਾਨਸਾ ਮੰਡੀ ਤੇ, ਤੇ ਦਿਖਾਉਂਦੇ ਆ ਆਹ ਮਹੀਨੇ ਦੀ ਲਾਸਟ ਮੰਡੀ ਆ ਇਹ। ਤੇ ਇੱਕ ਵਾਰੀ ਤੋਰਾ ਤਾਰਾ ਚੈੱਕ ਕਰ ਲਓ, ਛੋਟਾ ਜਿਹਾ ਕੱਦ, ਪੂਛੋਂ ਲੰਡੀ ਤੇ ਆਰਡਰ ਕੁਆਲਿਟੀ ਬੜੀ ਸੋਹਣੀ ਲੱਗੀ ਹੋਈ ਆ। ਪੁੱਛਦੇ ਆ ਵੀ ਕੀ ਰੇਟ ਕਰਦਾ ਬਾਈ ਤੇ ਕਿੰਨੇ ਪੈਸੇ ਤੇ ਕਿੰਨਾ ਦੁੱਧ ਤੇ ਕਿਹੜਾ ਪਿੰਡ, ਸਾਰੀ ਡਿਟੇਲ ਲੈ ਕੇ ਦੱਸਦਾ। ਤੇ ਆ ਜਾ ਬਾਈ, ਕਿਹੜਾ ਬਾਈ ਦੱਸੂਗਾ? ਅੱਛਾ, ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਸਤਿ ਸ਼੍ਰੀ ਅਕਾਲ ਜੀ। ਆਪਣਾ ਉਗਰਾਹਾਂ ਜੀ।
ਅਗਰਾਹਾਂ।
ਹਾਂਜੀ।
ਤੇ ਕਿੰਨੇ ਲੀਟਰ ਦੁੱਧ ਹੈ ਝੋਟੀ ਥੱਲੇ, ਕਿਹੜੀ ਤੋੜ ਕੇ ਦਿਖਾਈ ਆਪਾਂ ਹੁਣ?
ਇਹਦੇ ਥੱਲੇ 12 ਕਿਲੋ ਦੁੱਧ ਆ ਜੀ।
12 ਕਿਲੋ। ਸੂਏ ਕਿਵੇਂ ਆ ਇਹ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ, 12 ਲੀਟਰ ਦੁੱਧ ਤੇ ਤੀਜੇ ਸੂਏ। ਤੇ ਸੂਈ ਕਿੰਨੇ ਕੁ ਦਿਨਾਂ ਦੀ ਆ ਇਹ?
2 ਮਹੀਨੇ ਹੋ ਗਏ ਜੀ।
ਤੇ ਹਜੇ ਸੰਭਰੀ ਤਾਂ ਨਹੀਂ ਹੈ?
ਨਾ ਜੀ।
ਅੱਛਾ, ਮਗਰ ਕੀ ਇਹਦੇ ਜਾਨਵਰ ਆਹ?
ਕੱਟੀ ਆ ਜੀ।
ਕੱਟੀ ਆ। ਕੱਟੀ ਸੋਹਣੀ ਆ ਯਾਰ, ਪਲੀ ਹੋਈ ਹੈ ਨਾ। ਤੇ ਦੁੱਧ ਕਿੰਨੇ ਲੀਟਰ ਕੱਢਦੀ ਆ ਹੁਣ ਇਹ?
12 ਲੀਟਰ ਦੁੱਧ ਜਮਾ ਕੰਡੇ ਦਾ ਤਿਆਰ ਆ ਜੀ।
12 ਲੀਟਰ ਦੁੱਧ। ਤੇ ਰੇਟ ਕੀ ਕਰਦਾ?
ਰੇਟ ਮੰਗਦੇ ਹੈਗੇ ਜੀ 85,000 ਰੁਪਈਏ ਜੀ।
85,000।
ਹਾਂ, ਮਾਨਤਾ ਨਹੀਂ ਕਰਾਂਗੇ।
ਮਾਨਤਾ ਨਹੀਂ 85 ਦੇ ਵਿੱਚੋਂ ਮਾਨਤਾ ਨਹੀਂ ਕਰੋਗੇ।
ਮਾਨਤਾ ਨਹੀਂ।
ਤੇ ਮੋਬਾਈਲ ਨੰਬਰ?
97798 ਜੀ, 64893।
ਇੱਕ ਵਾਰੀ ਫੇਰ ਹੌਲੀ ਬੋਲ।
97798 ਜੀ, 64893।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਮੈਂ ਫੇਰ ਮੱਝ ਨੂੰ ਦਿਖਾ ਦਿਆਂ। ਤੇ ਆ ਲਓ ਜੀ, ਜਿਹੜੇ ਵੀਰ ਭਾਈ ਲੈਣ ਦੇ ਸ਼ੌਕੀਨ ਨੇ ਡੰਗਰ, ਉਹ ਸੰਪਰਕ ਕਰ ਲਿਓ। ਮੋਬਾਈਲ ਨੰਬਰ ਬੋਲਤਾ। ਤੇ ਦਰਮਿਆਨਾ ਕੱਦ ਤੇ ਚੰਗਾ ਲੱਗਿਆ ਹੋਇਆ ਮੁੱਠੀ ਥਣ। ਰੱਲੇ ਵਾਲੇ ਬੂਟੇ ਕੋਲੇ ਮੱਝ ਹੈਗੀ, ਇਹਦੀ ਵੀ ਪੁੱਛ ਗਿੱਛ ਕਰਦਾ। ਬੜਾ ਆਰਡਰ ਬਣਾਇਆ ਹੋਇਆ ਤੇ ਪੁੱਛਦਾ ਇਹਦੀ ਡਿਟੇਲ ਵੀ ਕਿੰਨੇ ਪੈਸੇ, ਕਿੰਨਾ ਦੁੱਧ ਤੇ ਕਿੰਨੇ ਆ। ਮੈਂ ਕਹਿੰਦਾ ਰਾਤ ਰੂਤ ਹੀ ਸੂਈ ਹੈ? ਰਾਤ ਹੀ ਸੂਈ ਹੈ ਜੀ। ਬੱਚਾ ਲੀਲੀ ਰਾਵੀ ਚ ਕੱਟੀ ਆ ਕੱਟਾ?
ਕੱਟਾ।
ਕੱਟਾ, ਅੱਛਾ। ਤੇ ਸੂਏ ਕਿਵੇਂ ਹੋਊ ਹੁਣ ਇਹ ਕਰਮਾਂ ਵਾਲੀ? ਤੀਜਾ। ਤੇ ਦੁੱਧ ਕਿੰਨੇ ਲੀਟਰ ਹੈ?
14 ਕਿਲੋ।
14 ਲੀਟਰ। 14 ਲੀਟਰ ਦੁੱਧ ਦੱਸਦਾ ਬਾਈ, ਚੌਥਾ ਸੂਆ। ਤੇ ਆ ਲੈ ਇੱਕ ਵਾਰੀ ਦਿਖਾ ਦਿਆਂ ਦੂਰੋਂ, ਛੋਟਾ ਜਿਹਾ ਕੱਦ, ਤੋਰ ਦੇ ਮਾੜੀ ਜੀ ਲੰਮੀ। ਦੇਖੀ ਬੱਚੇ ਤੇ ਪੈਰ ਧਰਤਾ ਸੀ। ਠੀਕ ਹੈ। ਦੁੱਧ 14 ਲੀਟਰ, ਇੱਕ ਡੰਗ ਚੋਵੇ, ਦੋ ਚੋਵੇ।
ਹਾਂਜੀ, ਚਾਰ ਟਾਈਮ ਸੋ 8 ਦਿਨਾਂ ਤੇ ਹੋਣਾ।
ਅੱਛਾ ਹੈ ਜੀ,
ਅੱਜ ਤਾਂ ਰਾਤ ਸੂਈ ਆ, ਉਹ ਤਾਂ 8 ਦਿਨਾਂ ਤੇ ਹੋਣਾ।
ਚਲੋ ਕੋਈ ਨਹੀਂ। ਤੇ ਕੀ ਡਿਮਾਂਡ ਕਰਦੇ ਹੁੰਦੇ ਜੀ?
125।
1.25। Mobile number?
82890 90631।
ਠੀਕ ਹੈ। ਆ ਲਓ ਜੀ, ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਵਾਰੀ ਮੈਂ ਮੱਝ ਦੂਰੋਂ ਦਿਖਾ ਦਿਆਂ। ਮੌਕੇ ਤੇ ਕੁਛ ਲੈ ਛੋਟ, ਮੌਕੇ ਤੇ ਛੋਟ ਹੋਊ ਕੁਛ ਥੋੜੀ ਬਹੁਤੀ। ਠੀਕ ਹੈ, ਆ ਲਓ ਜੀ।